ਜਿੰਦਾਬਾਦ ਵਿਕਾਸ ਪੁਰਸ਼ ਰਮਨ ਬਹਿਲ ਜੀ ਜਿੰਦਾਬਾਦ ਵਿਕਾਸ ਪੁਰਸ਼ ਰਮਨ ਬਹਿਲ ਜੀ ਜਿੰਦਾਬਾਦ ਅੱਜ ਗੁਰਦਾਸਪੁਰ ਇਲਾਕਾ ਵਾਸੀਆਂ ਨੂੰ ਇੱਕ ਹੋਰ ਬਾਰਗਤ ਤੇ ਪਹਿਲ ਕਦਮੀ ਅੱਜ ਜਿਹੜੀ ਬਹੁਤ ਵਗਦੀ ਸੜਕ ਜਿਹੜੀ ਜਿਹਨੂੰ ਆਪਾਂ ਹਰਦਸ਼ਣ ਦੀ ਰੋਡ ਕਹਿੰਦੇ ਆ ਔਰ ਇਹ ਕਾਇਦਾ ਡਾਕਟਰ ਨਾਥਾਰਾਮ ਜੀ ਦੀ ਦੁਕਾਨ ਤੋਂ ਚੱਲਦੀ ਆ ਔਰ ਇਹ ਪਿਛਲੇ ਕਈ ਸਾਲਾਂ ਤੋਂ ਇਹ ਸੜਕ ਜਿਹੜੀ ਆ ਅਨਗੋਲੀ ਪਈ ਸੀਗੀ ਅੱਜ ਇਹ ਸੜਕ ਦਾ ਅਪਗ੍ਰੇਡੇਸ਼ਨ ਜਿਹੜੀ ਆ ਉਹ ਕਰਨ ਜਾ ਰਹੇ ਆ ਔਰ ਇਹ ਸੜਕ ਦਾ ਕੰਮ ਜਿਹੜਾ ਇਹ ਡਾਕਟਰ ਨਥਾਰਾਮ ਜੀ ਦੀ ਦੁਕਾਨ ਤੋਂ ਸ਼ੁਰੂ ਹੋ ਕੇ ਤੇ ਪਿੰਡ ਅਨੂਨੇ ਤੱਕ ਇਹ ਇਹਦੀ ਮੁਰੰਮਤ ਹੋਊਗੀ ਔਰ ਸੁਖਦਾਨ ਕਲੇਬ ਤੱਕ ਇਹ ਅੱਗੇ ਹੀ ਚੌੜੀ ਆ ਉਸ ਤੋਂ ਬਾਅਦ ਇਹ 18 ਫੁੱਟ ਤੋਂ ਲੈ ਕੇ 23 ਫੁੱਟ ਚੌੜੀ ਕੀਤੀ ਜਾਊਗੀ ਸ਼ਹਿਰ ਦੇ ਵਿੱਚ ਬਾਈਪਾਸ ਕੰਮ ਦਾ ਪਰ ਇੱਕ ਗੱਲ ਹੋਰ ਦੱਸਣਾ ਚਾਹਣਾ ਬਾਈਪਾਸ ਚੌਕ ਨੂੰ ਵਧੀਆ ਤੇ ਚੌੜਾ ਕੀਤਾ ਜਾਊਗਾ ਔਰ ਅਲੂਨੇ ਤੱਕ ਜਿੰਨੇ ਅੱਡੇ ਆਉਂਦੇ ਨੇ ਪਾਵੇਂ ਉਹ ਬਾਈਪਾਸ ਚੌਕ ਆ ਪਾਵੇਂ ਉਹ ਹਜ਼ਾਰਤਨਗਰ ਦਾ ਅੱਡਾ ਵਾ ਪਾਵੇਂ ਉਹ ਤੁੰਗਾ ਦਾ ਅੱਡਾ ਵਾ ਜਾਂ ਵਰਸੋਲੇ ਦਾ ਅੱਡਾ ਵਾ ਸਰਾਵਾ ਦਾ ਅੱਡਾ ਜਸਪਾਲ ਜੀ ਤੁਹਾਡਾ ਪਿੰਡ ਦਾ ਵੀ ਜਿਹੜਾ ਬਾਹਰ ਅੱਡਾ ਵਾ ਉਹਨੂੰ ਵੀ ਆਪਾਂ ਚੌੜਿਆ ਕਰਾਂਗੇ ਕਿਸੇ ਤਰੀਕੇ ਨਾਲ ਮੇਰੇ ਸਾਥੀ ਆਜ਼ਾਦਨਗਰ ਤੋਂ ਵੀ ਆਏ ਨੇ ਵਰਸੋਲੇ ਤੋਂ ਵੀ ਆਏ ਨੇ ਸਰਾਵਾ ਤੋਂ ਵੀ ਆਏ ਹੋ ਤੋ ਇਹ ਸਾਰਾ ਤੁਹਾਡਾ ਜਿਹੜਾ ਚਿਹਰਾ ਮੋਰਾ ਵਧੀਆ ਬਣੂਗਾ ਔਰ ਜਿੱਥੇ ਕਿਤੇ ਲੋੜ ਹੋਏਗੀ ਉੱਥੇ ਬਕਾਇਦਾ ਇੰਟਰਲੈਕਿੰਗ ਟੋਇਲਜ਼ ਵੀ ਜੜੀਆਂ ਨੇ ਉਹ ਵੀ ਲਾਇਆ ਜਾਣ ਗਿਆ ਤਾਂ ਕਿ ਇਹ ਸੜਕ ਦੀ ਜਿਹੜੀ ਖੂਬਸੂਰਤੀ ਵੜੇ ਔਰ ਲੋਕਾਂ ਨੂੰ ਆਵਾਜਾਈ ਦੇ ਵਿੱਚ ਆਸਾਨੀ ਹੋ ਸਕੇ ਇਹਦੇ ਤੇ ਤਕਰੀਬਨ 8 ਕਰੋੜ ਤੇ 15 ਲੱਖ ਰੁਪਈਆ ਖਰਚ ਆਉਂਦਾ ਅਨੁਮਾਨ ਔਰ ਇੱਕ ਖੂਬਸੂਰਤੀ ਇਹਦੀ ਇਹ ਆ ਕਿ ਇਹੋ ਹੀ ਅੱਗੇ ਕੀ ਹੁੰਦਾ ਸੀ ਕਿ ਸੜਕਾਂ ਬੰਦੀਆਂ ਸੀਗੀਆਂ ਉਹਦੀ ਸਾਮ ਸੰਭਾਲ ਲਈ ਸੀ ਹੁੰਦੀ ਔਰ ਉਹ ਸਾਮ ਸੰਭਾਲ ਨੂੰ ਸੁਨਿਸ਼ਚਿਤ ਕਰਨ ਵਾਸਤੇ ਪੰਜਾਬ ਦੀ ਸਰਕਾਰ ਨੇ ਮਾਲੀਯੋ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਨਾਲ ਸ਼ਰਤ ਲਾਤੀ ਆ ਕਿ 5 ਸਾਲ ਇਹਦੀ ਜਿਹੜੀ ਸਾਮ ਸੰਭਾਲ ਆ ਉਹ ਵੀ ਜਿਹੜਾ ਠੇਕੇਦਾਰ ਜਿਹੜਾ ਬਣਵਾ ਰਿਆ ਉਹੋ ਹੀ ਕਰੂਗਾ ਕੋਈ ਕਰਕੇ ਸਰਕਾਰ ਜਿਹੜੀ ਆ 5 ਸਾਲ ਕਿਦੇ ਜਾਣੀ ਨਹੀਂ ਔਰ ਮੈਂ ਦਿਲ ਦੀਆਂ ਗਰਾਈਆਂ ਤੋਂ ਅੱਜ ਆਪਣੇ ਮਾਲੀਯੋ ਲੋਕਮੰਤਰੀ ਭਗਵੰਤ ਮਾਨ ਜੀ ਦਾ ਸਾਡੇ ਜਿਹੜੇ ਪਾਰਟੀ ਦੇ ਕੋਮੀ ਪ੍ਰਧਾਨ ਨੇ ਜੀ ਰਵੇਨ ਕੇਜਰੀਵਾਲ ਜੀ ਦਾ ਔਰ ਖਾਸ ਕਰਕੇ ਸਰਦਾਰ ਭਜਨ ਸਿੰਘ ਈਟੀਓ ਸਾਹਿਬ ਤੇ ਸਾਡੇ ਪੀ ਡਬਲਯੂ ਡੀ ਬੀ ਐਂਡ ਆਰ ਮੰਤਰੀ ਨੇ ਉਹਨਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਦਾਸ ਦੀ ਇਸ ਮੰਗ ਨੂੰ ਮੰਨਿਆ ਔਰ ਇਹਦੇ ਵਾਸਤੇ ਪੈਸੇ ਰਿਲੀਜ਼ ਕੀਤੇ ਤੇ ਕੰਮ ਜਿਹੜਾ ਉਹ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ ਸੋ ਮੈਂ ਕਹਣਾ ਕਿ ਮੇਰੀ ਆਸ਼ਾ ਸਾਡੀ ਸ਼ਹਿਰ ਦੀਆਂ ਸੜਕਾਂ ਦੇ ਪਾਉਂ ਉਹ ਹਰਦੋਸ਼ਨੀ ਰੋਡ ਦਾ ਕੰਮ ਸ਼ੁਰੂ ਕਰਤਾ ਅਗਲੀ ਮੰਗ ਮੇਰੀ ਪੰਜਾਬ ਸਰਕਾਰ ਤੋਂ ਇਹ ਆ ਵੀ ਜਿਹੜੀ ਸਾਡੀ ਜੇਲ ਰੋਡ ਆ ਉਹੋ ਵੀ ਨਵੀ ਕਰਨ ਜਿਹੜਾ ਉਹ ਕੀਤਾ ਜਾਵੇ ਕਿਉਂਕਿ ਉਹ ਬਹੁਤ ਪੰਜਾਂ ਤੱਕ ਟੁੱਟਦੀ ਆ ਔਰ ਉਸ ਤੋਂ ਬਾਅਦ ਜਿਹੜੀ ਸਾਡੀ ਸ਼ਹਿਰ ਦੇ ਵਿੱਚੋਂ ਅੰਮ੍ਰਿਤਸਰ ਪਿੱਛੇ AP के ਰੋਡ ਜਿਹਨੂੰ ਕਹਿੰਦੇ ਆ ਮੈਂ ਇਥੋਂ ਬਬਰੀ ਚੌਂਕ ਤੋਂ ਲੈ ਕੇ ਤੇ ਮਿਲਕ ਪਲਾਟ ਤੱਕ ਅੱਗੇ ਤੱਕ ਜਾਂਦੀ ਆ ਉਹ ਜਿਹੜੀ ਉਹੋ ਵੀ ਨਵੀ ਕਰਨ ਜਿਹੜਾ ਉਹ ਹੋਣਾ ਚਾਹੀਦਾ ਤਾਂ ਕਿ ਸ਼ਹਿਰ ਵਾਸੀਆਂ ਨੂੰ ਮਲੇ ਅੱਜ ਮੈਨੂੰ ਦੱਸ ਦੇਆ ਖੁਸ਼ੀ ਆ ਕਿ ਅੱਜ ਵੀ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਪੰਜਾਬ ਦੇ ਹਰ ਵਰਗ ਨੂੰ ਸਹੂਲਤ ਦੇਣ ਵਾਸਤੇ ਪੰਜਾਬ ਦੇ ਜੀਵਨ ਦੇ ਲੋਕਾਂ ਦੇ ਜੀਵਨstar ਨੂੰ ਉੱਪਰ ਚੁੱਕਣ ਲਈ ਹਰ ਕਦਮ ਜਿਹੜੀ ਆ ਉਹ ਉਠਾ ਰਹੀ ਆ ਸੋ ਮੈਂ ਅੱਜ ਉਸ ਲੜੀ ਦੇ ਵਿੱਚ ਜਿਹੜਾ ਇਹਨਾਂ ਵੱਡਾ ਪ੍ਰੋਜੈਕਟ ਆ ਤੁਸੀਂ ਵੇਖ ਰਹੇ ਹੋ ਗੁਰਦਾਸਪੁਰ ਨੂੰ ਮਿਲਿਆ ਔਰ ਇਹ ਸੜਕ ਐਸੀ ਆ ਜਿਹੜੀ ਬਾਰਡਰ ਤੱਕ ਜਾਂਦੀ ਆ ਔਰ ਆਲੇ ਦੁਆਲੇ ਕਈ ਵੱਡੇ ਪਿੰਡ ਜਿਹੜੇ ਲੱਗਦੇ ਨੇ ਸਿਰਫ ਲੋਕਾਂ ਦੀ ਆਵਾਜ਼ ਹੀ ਨਹੀਂ ਪਰ ਨਾਲ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਦੀ ਝੋਟ ਜਿਹੜੀ ਆ ਉਹ ਲੈਉਣ ਵਾਸਤੇ ਇਹ ਸੜਕ ਇੱਕ ਬਹੁਤ ਵੱਡਾ ਰੋਲ ਅਦਾ ਕਰਦੀ ਹੋ ਰਹੀ ਸੜਕ ਦੇ ਉੱਪਰ ਕਈ ਫੋਕਲ ਪੁਆਇੰਟ ਆ ਗਏ ਨੇ ਕਈ ਮੰਡੀਆਂ ਹੈਗੀਆਂ ਨੇ ਜਿੱਦੇ ਚ ਲੋਕ ਆਪਣੀ ਝੋਟ ਜਿਹੜੀ ਆ ਉਹ ਲੈ ਕੇ ਆਉਂਦੇ ਨੇ ਸੋ ਮੈਂ ਗੁਰਦਾਸਪੁਰ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਅਸੀਂ ਪਿਛਲੇ 3.5 ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਦੇ ਸਮੁੱਚ ਇੱਕ ਰਾਜਨੀਤੀ ਦਾ ਨਵਾਂ ਰੂਪ ਤੁਹਾਡੇ ਸਾਹਮਣੇ ਪੇਸ਼ ਕੀਤਾ ਤਾਂ ਕਿ ਲੋਕ ਸਮਝਣ ਕਿ ਸਾਡੀ ਰਾਜਨੀਤੀ ਦਾ ਮਾਧਿਅਮ ਲੋਕਾਂ ਦੀ ਸੇਵਾ ਕਰਨਾ ਲੋਕਾਂ ਦੇ ਜੀਵਨ ਤੋਂ ਉੱਪਰ ਚੁੱਕਣਾ ਲੋਕਾਂ ਨੂੰ ਸਹੂਲਤਾਂ ਦੇਣੀਆਂ ਪਿਛਲੀਆਂ ਸਰਕਾਰਾਂ ਵਿੱਚ ਭਾਵੇਂ ਪਿਛਲੇ 5 ਸਾਲ ਵੇਖ ਲਓ ਕਾਂਗਰਸ ਰਾਜ ਤੇ ਜਾਂ ਉਸ ਤੋਂ ਪਹਿਲਾਂ ਅਕਾਲੀ ਦਲ ਭਾਜੀਪੀ ਦੇ 10 ਸਾਲ ਵੇਖ ਲਓ ਜਿਸ ਤਰੀਕੇ ਨਾਲ ਗੁਰਦਾਸਪੁਰ ਦੀ ਰਾਜਨੀਤੀ ਨੂੰ ਇੱਕ ਭ੍ਰਸ਼ਟਾਚਾਰ ਦਾ ਮਾਧਿਅਮ ਬਣਾਇਆ ਸੀਗਾ ਇੱਕ ਲੋਟ ਤੇ ਇੱਕ ਛੋਟ ਦਾ ਵਾਅਦਾ ਬਣਾਇਆ ਸੀਗਾ ਅੱਜ ਉਹਤ ਰਾਜਨੀਤੀ ਨੂੰ ਬਦਲ ਕੇ ਸੇਵਾਵਲ ਸਮਰਪਿਤ ਰਾਜਨੀਤੀ ਲੋਕਾਂ ਦੇ ਅੱਗੇ ਪੇਸ਼ ਕੀਤੀ ਆ ਸੋ ਮੈਂ ਬੇਨਤੀ ਕਰੂੰਗਾ ਮੰਨ ਬਹਿਲ ਜਿੰਦਾਬੋਲ ਮੰਨ ਬਹਿਲ ਜਿੰਦਾਬੋਲ ਮੈਂ ਬੇਨਤੀ ਕਰੂੰਗਾ ਬੇਨਤੀ ਕਰੂੰਗਾ ਇਲਾਕਾ ਵਾਸੀਆਂ ਨੂੰ ਕਿ ਜਿਹੜੀ ਆਮ ਆਦਮੀ ਪਾਰਟੀ ਨੇ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਨਵਾਂ ਰੂਪ ਦਿੱਤਾ ਆਓ ਉਹਦੇ ਵਿੱਚ ਸਹਿਯੋਗ ਪਾਓ ਤਾਂ ਕਿ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਇੱਕ ਰਾਜਨੀਤਿਕ ਗੰਦਲੀ ਹੋ ਗਈ ਸੀਗੀ ਉਹਨੂੰ ਠੀਕ ਕੀਤਾ ਜਾਵੇ ਸੋ ਇੱਕ ਵਾਰੀ ਫੇਰ ਅਰ ਬਾਰਿਸ਼ ਦਾ ਮੌਸਮ ਬਹੁਤ ਵੱਡੀ ਸੰਗਤ ਇੱਥੇ ਆਈ ਸੀ ਪਰ ਕੁਦਰਤ ਦੇ ਅੱਗੇ ਇਨਸਾਨ ਦਾ ਕੋਈ ਜੋਰ ਨਹੀਂ ਹੁੰਦਾ ਤੇ ਮੈਂ ਸਮਝਦਾ ਕਿ ਪਰਮੇਸ਼ਵਰ ਵੀ ਮਿਹਰਬਾਨ ਹੈ ਕਿ ਸਾਡੇ ਇਸ ਕੰਮ ਦੇ ਉੱਪਰ ਭਗਵਾਨ ਨੇ ਵਰਸ਼ਾ ਕਰਕੇ ਆਪਣਾ ਆਸ਼ੀਰਵਾਦ ਵੀ ਦਿੱਤਾ ਤੇ ਪਰਮੇਸ਼ਵਰ ਤੇ ਬੋਲੇ ਸ਼ੰਕਰ ਵੀ ਅੱਜ ਖੁਸ਼ ਰਹਿ ਕਿਤਾਗੀ ਗਰਦਾਸਪੁਰ ਦੇ ਵਿੱਚ ਜਿਹੜੀ ਰਾਜਨੀਤੀ ਨੂੰ ਨਵੀਂ ਦਿਸ਼ਾ ਦਿੱਤੀ ਆ ਉਹਦੇ ਲਈ ਇੱਕ ਚੰਗਾ ਸਾਈ ਜਿਹੜਾ ਸਭ ਲਈ ਆਇਆ ਤੋਂ ਮੇਰੇ ਸਾਰੇ ਸਤਿਕਾਰਯੋਗ ਸਰਪੰਚ ਸਾਹਿਬਾਨ ਸਾਡੀ ਪਾਰਟੀ ਦੇ ਆਫਿਸ ਬੀਰੋ ਸਾਹਿਬਾਨ ਵਲੰਟੀਅਰ ਸਾਹਿਬਾਨ ਸਾਡੇ ਸੰਗਠਨ ਦੇ ਸੁਦਾਨ ਸ਼ਬਾ ਹਲਕੇ ਦੇ ਜਿਹੜੇ ਸੰਗਠਨ ਨੂੰ ਵੇਖ ਰਹੇ ਨੇ ਭਾਰਤ ਕੁਸ਼ਨ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਨੇ ਔਰ ਸਾਰੇ ਬਹੁਤ ਸਾਰੇ ਦਰਜਾ ਬਦਰਜਾ ਸਤਿਕਾਰਯੋਗ ਆਫਿਸ ਬੀਰੋ ਲੀਡਰ ਸਾਹਿਬਾਨ ਨੇ ਕਿ ਨਾ ਲੈਣ ਲੱਗ ਪੇ ਤੇ ਕਿਸੇ ਦਾ ਰਹਿ ਗਿਆ ਤੇ ਉਹ ਬੁਰਾ ਬਣਾਊਗਾ ਸੋ ਤੁਹਾਡਾ ਸਾਰਿਆਂ ਦਾ ਜੀ ਇੱਥੇ ਆਉਣ ਦੇ ਉੱਪਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਪਰ ਮਹਿਕਮੇ ਨੂੰ ਇੱਕੋ ਹੀ ਬੇਨਤੀ ਕਰੂੰ ਮੈਸਜਰ ਸਾਹਿਬ ਵੀ ठेकेदार ਸਾਹਿਬ ਨੂੰ ਇੱਕ ਗੱਲ ਕਰ ਦਿਓ ਵੀ ਕੰਮ ਜਿਹੜਾ ਵਾ ਉਹ ਕੁਆਲਿਟੀ ਵਾਲਾ ਹੋਵੇ ਕੰਮ ਮਿਆਰੀ ਹੋਵੇ 5 ਸਾਲ ਦੀ ਗਾਰੰਟੀ ਤੁਸੀਂ ਲਈ ਆ ਇਹ ਸੜਕ 5 ਸਾਲ ਟੁੱਟਣੀ ਨਹੀਂ ਚਾਹੀਦੀ ਔਰ ਇਹ ਸੜਕ ਦੀ ਸਾਰ ਦੋਵਾਂ ਸਰਲਾ ਦੋਵਾਂ ਸਰਕਾਰਾਂ ਤੋਂ ਬਾਅਦ ਆਵਾਜ਼ੀ ਪਾਰਟੀ ਦੀ ਸਰਕਾਰ ਨੇ ਲਈ ਆ ਜਿੰਦਾਬਾਦ ம ரம அரவி பார்ட்டி அரவிந்த கேஜரிவால